ਮੈਂ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜ੍ਹੇ ਹਾਂ ਘੱਗਾ ਥਾਣੇ ਦੇ ਸਾਹਮਣੇ, ਜਿੱਥੇ ਕਿ ਅੱਜ ਘੱਗਾ ਇੰਚਾਰਜ ਤੇ ਹੋਰ ਵੀ ਮੁਲਾਜ਼ਮ ਤੁਸੀਂ ਦੇਖਦੇ ਹੋਏ ਨਜ਼ਰ ਆਉਂਗੇ, ਜਿੱਥੇ ਕਿ ਅੱਜ ਉਹਨਾਂ ਨੇ ਜਿੰਨੀ ਵੀ ਜੋ ਵਹੀਕਲ, ਜੋ ਗੱਡੀਆਂ ਕਾਰਾਂ ਲੰਘ ਰਹੀਆਂ ਨੇ, ਉਹਨਾਂ ਦੇ ਉੱਤੇ ਜੋ ਅੱਜ ਸਪੈਸ਼ਲ ਤੌਰ ਤੇ ਜੋ ਤੁਸੀਂ ਦੇਖ ਸਕਦੇ ਹੋ, ਇਹ ਬੈਨਰ ਜੋ ਲਗਾਏ ਜਾ ਰਹੇ ਨੇ। ਇਹ ਜੋ ਲਗਾਏ ਜਾ ਰਹੇ ਨੇ, ਜਿਵੇਂ ਧੁੰਦ ਪੈ ਰਹੀ ਹੈ, ਠੰਡ ਦਾ ਮੌਸਮ ਬਹੁਤ ਜ਼ਿਆਦਾ ਹੈ, ਉਹਦੇ ਕਰਕੇ ਇਹ ਲਗਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ। ਬਾਕੀ ਇਹਨਾਂ ਨੇ ਹੋਰ ਵੀ ਚੇਤਾਵਨੀ ਦਿੱਤੀ ਹੈ ਵੀ ਜੋ 18 ਸਾਲ ਤੋਂ ਘੱਟ ਉਮਰ ਵਾਲੇ ਬੱਚੇ ਜੋ ਗੱਡੀਆਂ ਮੋਟਰਸਾਈਕਲ ਚਲਾਉਣਗੇ, ਉਹਨਾਂ ਤੇ ਵੀ ਕਾਨੂੰਨੀ ਜੋ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਵਾਹਨਾਂ ਨੂੰ ਰੋਕ ਕੇ ਇਹ ਰਿਫਲੈਕਟਰ ਲਾ ਰਹੇ ਹੋ, ਇਹਦੇ ਬਾਰੇ ਸਾਨੂੰ ਅੱਜ ਦੱਸੋ, ਇਹ ਕਿਸ ਵਾਸਤੇ ਲਗਾ ਰਹੇ ਹੋ ਤੁਸੀਂ?
ਇਹ ਧੁੰਦ ਦਾ ਮੌਸਮ ਹੈ ਜੀ, ਜਿਹੜੇ ਆਪਣੇ ਵਹੀਕਲਾਂ ਦੇ ਡਰਾਈਵਰ ਦੀ ਜਾਨ ਮਾਲ ਦੀ ਰਾਖੀ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਸਾਂਝ ਕੇਂਦਰ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹ ਰਿਫਲੈਕਟਰ ਲਾਉਣ ਦੀ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਵਿੱਚ ਅੱਜ ਅਸੀਂ ਰਿਫਲੈਕਟਰ ਲਾ ਰਹੇ ਹਾਂ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜੋ ਡਰਾਈਵ ਇਸ ਟਾਈਮ ਕਰ ਰਹੇ ਨੇ, ਕਿਉਂਕਿ ਧੁੰਦ ਦਾ ਸੀਜ਼ਨ ਹੈਗਾ ਆ, ਗੱਡੀਆਂ ਨੂੰ ਸਲੋ ਜਾਂ ਕਿੱਦਾਂ ਕਹਿਣਾ ਕੀ
ਧੁੰਦ ਦਾ ਸੀਜ਼ਨ ਹੈ ਜੀ, ਆਪਣੇ ਜਿਹੜੀ ਆਪਣੇ ਗੱਡੀਆਂ ਸਲੋ ਚਲਾਈਆਂ ਜਾਣ ਜੀ, ਓਵਰਟੇਕ ਨਾ ਕੀਤੇ ਜਾਣ, ਜਿਹੜੀਆਂ ਲਾਈਟਾਂ ਦੀ ਜਿਹੜੀ ਵਰਤੋਂ ਕੀਤੀ ਜਾਵੇ।
ਜੀ।
ਬਾਕੀ ਤੁਸੀਂ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ? ਆਮ ਪਬਲਿਕ ਨੂੰ ਕੀ ਮਤਲਬ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਸੇਜ ਇਹ ਵੀ ਸ਼ਰਾਬ ਪੀ ਕੇ ਗੱਡੀ ਨਾ ਚਲਾਈ ਜਾਵੇ ਜੀ, ਓਵਰ ਸਪੀਡ ਨਾ ਚਲਾਈ ਜਾਵੇ ਜੀ, ਓਵਰਟੇਕ ਨਾ ਕੀਤਾ ਜਾਵੇ ਬਿਨਾਂ ਵਜ੍ਹਾ।
ਠੀਕ ਹੈ।
ਤੇ ਇਹੀ ਹੈ ਜੀ।
ਹਾਂਜੀ।
ਇਸ ਤਰ੍ਹਾਂ ਅੱਜ ਕੱਲ੍ਹ ਪਤੰਗਬਾਜ਼ੀ ਉਡਾਉਣ ਦਾ ਉਹ ਵੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਪਬਲਿਕ ਨੂੰ ਇਹ ਵੀ ਸੰਦੇਸ਼ ਹੈ ਸਾਡਾ ਵੀ ਚਾਈਨਾ ਡੋਰ ਤੇ ਮੁਕੰਮਲ ਪਾਬੰਦੀ ਹੈ, ਜੇ ਕਿਸੇ ਤੋਂ ਫੜੀ ਜਾਂਦੀ ਹੈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਤੇ ਅੱਜ ਇਹ ਜਿਹੜੀ ਮੁਹਿੰਮ ਤੁਸੀਂ ਚਲਾਈ ਹੋਈ ਹੈ?
ਅਸੀਂ ਰਿਫਲੈਕਟਰ ਲਾ ਰਹੇ ਹਾਂ। ਧੁੰਦ ਹੋਣ ਕਾਰਨ ਵਹੀਕਲਾਂ ਦੇ ਜਿਨ੍ਹਾਂ ਦੇ ਪਿੱਛੇ ਲਾਈਟਾਂ ਨਹੀਂ, ਉਹਨਾਂ ਤੇ ਰਿਫਲੈਕਟਰ ਨਾਲ, ਲਾਈਟ ਨਾਲ ਹੀ ਚਮਕਦੇ ਨੇ ਵੀ ਹਾਦਸਿਆਂ
ਸਰ, ਉੱਪਰ ਕਰਕੇ ਦਿਖਾਏ ਰਿਫਲੈਕਟਰ ਜੋ ਮਤਲਬ
ਸੜਕ ਹਾਦਸਿਆਂ ਨੂੰ ਘੱਟ ਕਰਨ ਲਈ, ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਲਈ ਇਹ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਂਝ ਕੇਂਦਰ ਪਟਿਆਲਾ ਵੱਲੋਂ ਰਿਫਲੈਕਟਰ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ।
ਸਰ, ਜਿਹੜੇ ਘੱਟ ਉਮਰ ਦੇ ਬੱਚੇ, ਜਿਹੜੇ 18 ਸਾਲ ਤੋਂ ਘੱਟ ਉਮਰ ਦੇ
ਵਹੀਕਲ ਚਲਾ ਰਹੇ ਨੇ।
ਵੀ ਮੁਕੰਮਲ ਕਿਹਾ ਹੋਇਆ ਵੀ ਕੋਈ ਵੀ 18 ਸਾਲ ਤੋਂ ਘੱਟ ਬੱਚਾ ਡਰਾਈਵ ਨਾ ਕੀਤੇ, ਉਹਦੇ ਖਿਲਾਫ ਤੇ ਉਹਦੇ ਪੇਰੈਂਟਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੋਊ।
ਠੀਕ ਹੈ ਸਰ।
Thank you. ਦੇਖ ਸਕਦੇ ਹੋ ਕਿ ਜੋ ਇੱਕ ਵੱਡਾ ਉਪਰਾਲਾ ਜੋ ਪੰਜਾਬ ਸਰਕਾਰ ਵੱਲੋਂ ਜਾਂ ਘੱਗਾ ਪ੍ਰਸ਼ਾਸਨ ਵੱਲੋਂ ਜੋ ਕੀਤਾ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਇਹ ਦੇਖ ਸਕਦੇ ਹੋ ਜ਼ਿਲ੍ਹਾ ਸਾਂਝ ਕੇਂਦਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜੋ ਇਹ ਬੈਨਰ ਜੋ ਲਗਾਏ ਜਾ ਰਹੇ ਨੇ।
ਹਾਂ ਜੀ, ਆਪਣਾ?
ਬਲਦੇਵ ਸਿੰਘ ਜੀ।
ਅੱਜ ਤੁਸੀਂ ਗੱਡੀ ਥਾਣੇ ਦੇ ਅੱਗੇ ਪੁਲਿਸ ਵਾਲਿਆਂ ਨੇ ਰੋਕੀ, ਇਹ ਪਿੱਛੇ ਰਿਫਲੈਕਟਰ ਲਾ ਰਹੇ ਨੇ ਤੁਹਾਡੇ ਗੱਡੀਆਂ ਦੇ।
ਕਿਵੇਂ ਤੁਹਾਨੂੰ ਲੱਗ ਰਿਹਾ ਵੀ ਇਹ ਮੁਹਿੰਮ ਵਧੀਆ ਚਲਾਈ ਜਾ ਰਹੀ ਹੈ?
ਹਾਂ, ਵਧੀਆ ਚਲਾਈ ਜਾ ਰਹੀ।
ਵਿੱਚ ਜਿਵੇਂ ਧੁੰਦ ਦਾ ਮੌਸਮ ਹੈ, ਠੰਡ ਦਾ ਮੌਸਮ ਹੈ, ਲੋਕ ਗੱਡੀਆਂ ਕਾਰਾਂ ਬਹੁਤ ਰਫ਼ਤਾਰ ਨਾਲ ਚਲਾਉਂਦੇ ਨੇ।
ਹਾਂਜੀ, ਹਾਂਜੀ।
ਤੇ ਕੀ ਕਹੋਗੇ ਉਹਨਾਂ ਨੂੰ ਤੁਸੀਂ?
ਉਹਨਾਂ ਨੂੰ ਕਹਾਂਗੇ ਵੀ ਇਹ ਠੀਕ ਲਾ ਰਹੇ ਨੇ ਵਧੀਆ, ਮਤਲਬ ਵੀ ਪਿੱਛੋਂ ਲਾਈਟ ਪੈਂਦੀ, ਸਾਰਾ ਲੱਗ ਜਾਂਦਾ ਪਤਾ ਜੀ ਹਰ ਇੱਕ ਨੂੰ। ਹਾਂ, ਇਹ ਸਹੀ।
ਹਾਦਸਿਆਂ ਨੂੰ ਕਿਸੇ ਹੱਦ ਤੱਕ ਰੋਕਿਆ ਜਾ ਸਕਦਾ ਹੈ।
ਹਾਂ, ਹਾਂ।
ਠੀਕ, ਠੀਕ ਹੈ।